ਹੈਂ?
ਮੈਂ ਉਹਦਾ ਬੰਦਾ ਮੈਂ ਯਾਰ।
ਇਹ ਆ ਬਾਈ ਜੀ ਆਪਣੇ ਤੇਜਵਿੰਦਰ ਸਿੰਘ ਗੋਬਿੰਦਗੜ੍ਹ ਤੋਂ, ਤੇ ਮੇਰੀ ਮਾਸੀ ਜੀ ਦੇ ਮੁੰਡਿਆਂ ਦੇ ਚਾਚੇ ਦੇ ਮੁੰਡੇ ਹਨਾ, ਤੇ ਬੜੇ ਸ਼ੌਕੀਨ ਆ, ਕਨੇਡਾ ਪੱਕੇ ਆ ਤੇ ਚਾਦਰਾਂ ਬੰਨ੍ਹਿਆ ਬਾਈ ਦਾ ਕਨੇਡਾ 'ਚ। ਲੋਕ ਕਹਿੰਦੇ ਕਿ ਪੰਜਾਬ ਨੂੰ ਭੁੱਲ ਜਾਣਗੇ ਲੋਕ ਵੀ ਕਨੇਡਾ ਜਾ ਕੇ, ਨਹੀਂ, ਮੈਨੂੰ ਨਹੀਂ ਲੱਗਦਾ ਵੀ ਭੁੱਲ ਜਾਣਗੇ ਜਿਹੜੇ ਮੁੰਡੇ ਇੱਥੋਂ ਜਾ ਰਹੇ ਆਪਣੇ ਪੰਜਾਬ ਚੋਂ ਕਨੇਡਾ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋਵਾਲੀ। ਆਪਾਂ ਮਾਸੀ ਦੀ ਦੋਹਤੀ ਦਾ ਰਿਸ਼ਤਾ ਕਰਵਾਇਆ ਸੀਗਾ ਤੇ ਸਾਲੀ ਸਾਹਿਬਾਂ ਦੇ ਲੜਕੇ ਨੂੰ ਬਠਿੰਡੇ, ਤਜਿੰਦਰ ਸਿੰਘ ਵਕੀਲ ਆ ਜੋ ਬਠਿੰਡੇ ਦੇ ਪ੍ਰਸਿੱਧ ਕਲਿਆਣ ਸੁੱਖੇ ਵਾਲੇ ਉਹਨਾਂ ਦੇ। ਤੇ ਅੱਜ ਆਪਾਂ ਬਲੌਗ ਬਣਾਉਣੇ ਆ, ਅੱਜ ਮਿਲਣੀ ਪ੍ਰੋਗਰਾਮ, ਅੱਜ ਅਸੀਂ ਗੋਬਿੰਦਗੜ੍ਹ ਆਏ ਹੋਏ ਆ ਤੇ ਤੁਹਾਨੂੰ ਦਿਖਾਉਣਾ ਸਾਰੇ ਪਰਿਵਾਰ ਤੇ ਆਪਣੇ ਰਿਸ਼ਤੇਦਾਰ ਸਾਰਾ ਵਧੀਆ, ਕਿਵੇਂ ਬਹੁਤ ਸੋਹਣਾ ਟੈਂਟ ਲੱਗਿਆ ਹਨਾ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਆਪਣਾ ਬਲੌਗ ਚੰਗਾ ਲੱਗਿਆ। ਐ ਹੁਣ ਐ ਬਣਾ ਲਾ, ਸਾਰਾ ਬਣਾ ਲਈ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਜੀਜਾ ਜੀ ਮੁਖਪਾਲ ਸਿੰਘ ਮੁੱਖਾ ਗੋਬਿੰਦਗੜ੍ਹ ਵਾਲੇ ਦੇ ਘਰ ਆਏ ਹਾਂ ਅੱਜ ਮਿਲਣੀ ਕਰਨ। ਪੰਜਵਾਂ ਦਿਨ ਆ ਵਿਆਹ ਦਾ ਚੱਲੀ ਜਾਂਦੇ ਨੂੰ, ਅੱਜ ਸਮਾਪਤ ਕਰ ਦਾਂਗੇ। ਅੱਜ ਕੁੜੀ ਨੂੰ ਆਪਾਂ ਵਾਪਸ ਲੈ ਕੇ ਜਾਵਾਂਗੇ, ਆਪਣੀ ਭਾਣਜੀ ਨੂੰ ਸਿਮਰਨ ਨੂੰ ਆਪਾਂ ਰਿਸ਼ਤਾ ਕਰਾਇਆ ਸੀ ਆਪਣੇ ਸਾਧੂ ਸਾਹਿਬ ਦੇ ਵਕੀਲ ਆ ਜੋ ਬਠਿੰਡੇ ਦੇ ਤੇਜਿੰਦਰ ਸਿੰਘ ਸਿੱਧੂ, ਉਹਨਾਂ ਦੇ ਲੜਕੇ ਨੂੰ। ਆ ਖੜੇ ਆ, ਉਹ ਕਾਕਾ ਵੀ ਖੜਾ ਗਾ ਤੇ ਲੜਕੀ ਸਿਮਰਨ ਆ ਸਾਹਮਣੇ, ਐਨਕ ਵਾਲਾ ਮੁੰਡਾ ਮੀਤੂ ਜਿਹਨੂੰ ਆਪਾਂ ਰਿਸ਼ਤਾ ਕਰਾਇਆ, ਇਹ ਲੜਕੀ ਆ ਸਿਮਰਨ। ਤੇ
ਆ ਗਈ ਜੀ।
ਇਹ ਆਪਣੇ ਭਾਣਜੇ ਭਾਣਜੀਆਂ ਗਏ ਸਾਹਮਣੇ। ਤੇ ਅੱਜ ਆਪਾਂ ਆਏ ਆ ਮਿਲਣੀ ਕਰਨ ਕੁੜੀ ਦੇ ਪੇਕੇ ਪਿੰਡ, ਮੰਨ ਲਓ ਗੋਬਿੰਦਗੜ੍ਹ ਆਏ ਆ। ਤੇ ਮੁੰਡੇ ਦਾ ਪਿੰਡ ਤਾਂ ਵੈਸੇ ਸੁੱਖਾ ਕਲਿਆਣ ਹੈ ਤੇ ਇਹ ਬਠਿੰਡੇ ਰਹਿੰਦੇ ਆ। ਤੇ ਆ ਬਾਈ ਦਾ ਪ੍ਰਬੰਧ ਦੇਖ ਲਓ, ਬਾਈ ਨੇ ਬਹੁਤ ਪੈਸਾ ਲਾਤਾ ਬਾਈ ਜੀਜੇ ਨੇ ਆਪਣੇ ਨੇ।
ਕਹਿੰਦਾ ਮੇਰਾ ਬਲੌਗ ਨਹੀਂ ਬਣਾਉਂਦਾ। ਜੈ ਸਿੰਘ ਧੀਮਾਨ, ਪ੍ਰਮੁੱਖ ਸਿੰਘ ਮਾਨ ਤੇ ਆਪਣੇ ਜੀਜਾ ਜੀ ਸਾਡੇ।
ਤੇ ਆ ਆਪਣਾ ਭਰਾ ਕਾਲਾ ਸਿੱਧੂ ਜੱਸੀ ਪੌਲੀ ਤੋਂ ਅੱਜ ਮੇਰੇ ਨਾਲ ਆਇਆ ਇਹ, ਤੇ ਮਾਸੀ ਦਾ ਲੜਕਾ ਜੀ ਆ। ਤੇ ਇਹ ਆਪਣੇ ਵਿਚਾਲੇ ਮੀਤੂ ਦਾ ਭਰਾ ਬੈਠਾ ਸਮਿੰਦਰ, ਚਾਚਾ ਜੀ ਬੈਠੇ ਇੱਧਰ, ਤਾਇਆ ਜੀ ਤੇ ਫੁੱਫੜ ਜੀ ਬੈਠੇ ਆ। ਤੇ ਰਿਸ਼ਤੇਦਾਰ ਆ ਗੋਬਿੰਦਗੜ੍ਹ ਵਾਲੇ ਸਿਮਰ ਦੇ ਚਾਚੇ ਤਾਏ। ਤੇ ਆਪਣਾ ਇਹ ਬਾਈ ਤਜਿੰਦਰਪਾਲ ਸਿੰਘ ਜਿਨ੍ਹਾਂ ਦੇ ਲੜਕਾ ਜੀ ਆ, ਐਡਵੋਕੇਟ ਬਠਿੰਡੇ ਤੋਂ ਸਿੱਧੂ। ਉਹ ਆਪਾਂ ਇਹ ਮੇਰੇ ਸਾਡੂ ਸਾਹਿਬ ਆ, ਇਹਨਾਂ ਦੇ ਲੜਕੇ ਨੂੰ ਆਪਾਂ ਰਿਸ਼ਤਾ ਕਰਵਾਇਆ ਮਾਸੀ ਦੀ ਲੜਕੀ ਦਾ ਸਿਮਰਨ ਦਾ। ਤੇ ਆਪਾਂ ਗੱਲ ਕਰਨ ਲੱਗੇ ਸੀ ਨਾ, ਸਰਦਾਰ ਨੇ ਇਸ ਨੇ ਆਪਣੇ ਜੀਜਾ ਜੀ ਨੇ ਦਿਲ ਖੋਲ੍ਹ ਕੇ ਪੈਸਾ ਲਾਇਆ। ਕੀ ਦੱਸੀ ਹੁਣ, ਪੈਸਾ ਦੱਸਣਾ ਤਾਂ ਚਾਹੀਦਾ ਨਹੀਂ ਹੈ ਨਾ। ਮੰਗਿਆ ਕੁਛ ਨਹੀਂ ਸੀ, ਪਰ ਮੇਰਾ ਸਾਡੂ ਕੋਈ ਲਾਲਚੀ ਨਹੀਂ ਸੀ, ਇਹ ਵੀ ਨਾ ਸਮਝ ਲਿਓ ਵੀ ਕੁਛ ਮੰਗਿਆ ਸੀ, ਮੰਗਿਆ ਨਹੀਂ ਸੀ। ਜੱਟ ਦੀ ਕੋਠੀ ਦੇਖੋ, ਪ੍ਰਬੰਧ ਦੇਖੋ, 5 ਦਿਨ ਹੋ ਗਏ ਜੱਟ ਦੇ ਪੈਸਾ ਪਾਣੀ ਵਾਂਗੂ ਵਹਾਤਾ। ਵਿਹੜਾ ਵੇਖੋ ਜੱਟ ਦਾ, ਮੁਖਪਾਲ ਸਿੰਘ ਗੋਬਿੰਦਗੜ੍ਹ ਦਾ ਬਾਈ ਦਾ ਹਨਾ, ਸਾਰਾ ਪ੍ਰਬੰਧ ਕਰਿਆ ਬਾਈ ਨੇ ਬਹੁਤ ਵਧੀਆ। ਇਹ ਕੋਠੀ ਆ ਅਬੋਹਰ ਰੋਡ ਤੇ ਹੀ ਆ, ਅਬੋਹਰ ਦੇ ਨੇੜੇ ਰਹਿ ਜਾਂਦੀ, ਗੋਬਿੰਦਗੜ੍ਹ ਵਾਲਾ ਪੁਲ ਟੱਪ ਕੇ। ਇਹ ਸਾਡੇ ਆਪਣੇ ਰਿਸ਼ਤੇਦਾਰ ਕੁੜੀਆਂ ਬੈਠੀਆਂ ਸਾਰੀਆਂ ਨਾ।
ਰਿਸ਼ਤੇਦਾਰ ਬੈਠੇ ਸਾਰੇ। ਇਹ ਆ ਜੀਜਾ ਜੀ ਮੇਰੇ ਮੁੱਖਪਾਲ ਸਿੰਘ ਗੋਬਿੰਦਗੜ੍ਹ ਵਾਲੇ। ਬਹੁਤ ਪੈਸਾ ਲਾਤਾ ਇਹਨਾਂ ਨੇ ਲੜਕੀ ਦੇ ਵਿਆਹ ਤੇ, 1 ਰੁਪਿਆ ਨਹੀਂ ਮੰਗਿਆ ਸੀ ਮੇਰੇ ਸਾਢੂ ਸਾਹਿਬ ਨੇ, ਸਾਲੀ ਨੇ। ਤੇ ਇਹ ਆ ਆਪਣੀ ਗੁੜੀਆ, ਇਹ ਚੁੱਗਿਆਂ ਵਾਲੀ ਗੁੜੀਆ ਸਾਡੀ ਪੋਤ ਨੂੰਹ ਆ ਮੇਰੀ ਮਾਸੀ ਜੀ ਦੀਆਂ। ਤੇ ਲੜਕੀਆਂ ਆ ਪੋਤਾ ਸ਼ਰਾਰਤੀ ਬੱਚਾ ਦੇਖ ਕੇ ਲੁੱਕ ਗਿਆ। ਵੈਸੇ ਮੈਂ ਤਾਂ ਨਹੀਂ ਅੱਜ ਵੀਡੀਓ ਬਣਾਈ ਸੀਗੀ, ਉਹ ਮੁੰਡੇ ਕੈਮਰੇ ਵਾਲੇ ਸੀ, ਉਹਨਾਂ ਨੂੰ ਫੜਾਤਾ ਸੀ ਮੈਂ, ਮਹਾ ਬਣਾ ਕੇ ਦਿਓ ਮੈਨੂੰ। ਆਹ ਫਿਰਦਾ ਸ਼ਰਾਰਤੀ ਬੱਚਾ ਜੀ ਮੇਰੇ ਕੋਲ ਇੱਧਰ। ਤੇ ਇਹ ਮੀਤੂ ਦੀਆਂ ਚਾਚੀਆਂ ਤਾਈਆਂ ਹਨਾ। ਤੇ ਇਹ ਦਾਦਾ ਆਪਣਾ ਸਿਮਰਨ ਦਾ, ਮੰਨ ਲਾ ਸਾਡੀ ਮਾਸੀ ਦੋਹਤੀ ਦਾ। ਇਹ ਆ ਮੇਰਾ ਮਾਸੜ ਜੀ ਆ ਗੋਬਿੰਦਗੜ੍ਹ ਵਾਲੇ ਸਰਦਾਰ ਗੁਰਦੀਪ ਸਿੰਘ ਸਿੱਧੂ ਸਾਹਿਬ। ਤੇ ਮੇਰੀ ਭਾਬੀ ਸਾਹਮਣੇ ਐਨਕਾਂ ਲਾਈ ਬੈਠੀ ਆ ਤੇ ਸਰਦਾਰਨੀ ਇੱਧਰ ਜਾ ਰਹੀ ਆ ਰੁਪਿੰਦਰ ਕੌਰ। ਤੇ ਚੁੱਗਿਆਂ ਕਲਾਂ ਵਾਲੇ ਆ ਮਾਸੀ ਜਿਨ੍ਹਾਂ ਦੀ ਭਾਣਜੀ ਆ ਇਹ। ਇਹ ਆਪਣੇ ਰਿਸ਼ਤੇਦਾਰ ਆ ਗਏ ਸਾਰੇ ਇਹਨਾਂ ਦੇ ਮੁੱਖ ਪਾਲ ਕੇ ਬਾਈ ਕੇ। ਤੇ ਆਏ ਆਪਾਂ ਅੱਗੇ ਅੱਗੇ ਚੱਲਦੇ ਰਹੋ ਵਲੌਗ 'ਚ। ਇਹ ਕੁੜੀ ਆ ਸਿਮਰਨ ਨੇ ਤੋਤਾ ਰੱਖਿਆ ਸੀ ਆਪਣਾ ਜੋਰਾ, ਸ਼ਾਇਦ ਜੋਰਾ ਇਹਦਾ ਨਾਂ। 2 ਦਿਨ ਹੋ ਗਏ ਉਡੀਕਦਾ ਸੀ ਕੁੜੀ ਨੂੰ, ਅੱਜ ਇਹ ਲਾਡਾਂ ਕਰੀ ਜਾਂਦੀ ਹੈ। ਅੱਜ ਹੀ ਖਾਧਾ ਆਂਦੇ ਇਹਨੇ ਰੋਟੀ ਪਾਣੀ ਵੀ ਤੋਤੇ ਨੇ ਸਮਾਰ ਕੇ ਸਿਮਰਨ ਦੇ ਹੱਥੋਂ। ਤੇ ਬਹੁਤ ਪਿਆਰੀ ਬੱਚੀ ਹੈ ਸਿਮਰਨ, ਆਪਣੀ ਭਾਣਜੀ ਹੈ ਇਹ, ਮਾਸੀ ਦੀ ਦੋਹਤੀ। ਤੇ ਇੱਧਰ ਚੜਾਈ ਪਈ ਹੈ ਕੜਾਹੀ।
ਹੈਲੋ,
ਤੇ ਆਹ ਮਾਸੀ ਦਾ ਮੁੰਡਾ ਵਿਚਾਲੜ ਦਾ ਸਰਦਾਰ ਮਲਕੀਤ ਸਿੰਘ, ਸੀਨੀਅਰ ਅਕਾਲੀ ਆਗੂ ਅਬੋਹਰ ਤੋਂ, ਰਾਈਟ ਹੈਂਡ ਸੁਖਬੀਰ ਸਿੰਘ ਬਾਦਲ ਦਾ।
ਆ ਗਈ।
ਤੇ ਇੱਧਰ ਬੈਠਾ ਤੁਹਾਡਾ ਭੁਪਿੰਦਰ ਸਿੰਘ ਚੌਹਾਨ, ਬਾਈ ਤੇਜਿੰਦਰ ਬੈਠਾ, ਜਿਨ੍ਹਾਂ ਦੇ ਲੜਕੇ ਦੇ ਨੂੰ ਆਪਾਂ ਰਿਸ਼ਤਾ ਕਰਾਇਆ ਵਕੀਲ ਬਠਿੰਡੇ ਦੇ। ਇਹਨਾਂ ਦਾ ਪਿੰਡ ਆ ਕਲਿਆਣ ਸੁੱਖਾ।
ਉੱਥੇ ਕਨੇਡਾ ਸਿੱਖ ਲਈਆਂ ਹੋਣਗੀਆਂ ਵਾ।
ਤੇ ਠੰਡਾ ਚੱਲੀ ਜਾਂਦਾ ਕੋਕ। ਵੈਸੇ ਆਪਾਂ ਤਾਂ ਦਾਰੂ ਦੂਰੂ ਪੀਂਦੇ ਨਹੀਂ, ਤੁਹਾਨੂੰ ਪਤਾ ਹੀ ਆ ਨਾ। ਤੇ ਬਾਈ ਆ ਜਗਤਾਰ ਢਿੱਲੋਂ ਮੇਰਾ ਸਾਲਾ ਜੀ, ਬਹੁਤ ਬੋਲੀਆਂ ਪਾਈਆਂ ਇਹ ਬੰਦੇ ਨੇ। ਭਾਗੂ ਆ ਪਿੰਡ ਇਹਨਾਂ ਦਾ, ਕਨੇਡਾ PR ਆ ਪੱਕਾ।
ਤੇ ਇਹ ਆਪਣੇ ਦੋਸਤ ਕਾਲਾ ਪ੍ਰਿਤਪਾਲ ਸਿੰਘ, ਛੋਟੇ ਭਰਾ ਹੀ ਆ ਮੰਨ ਲਓ ਆਪਣੇ।
ਇਹ PR ਆ ਪੱਕਾ।
ਆਪਣੇ ਜੀਜਾ ਜੀ ਹੈ ਜੈ ਸਿੰਘ ਵਾਲੇ।
ਇਹ ਆ ਮੁਖਪਾਲ ਮੇਰਾ ਜੀਜਾ ਜੀ।
ਤੇ ਉਧਰ ਮਾਸੀ ਜੀ ਦੇ ਲੜਕੇ ਆ ਗੋਬਿੰਦਗੜ੍ਹ ਤੋਂ ਪਿੱਲੀ ਬਾਈ।
ਤੇ ਇਹ ਪਿੱਲੀ ਬਾਈ।
ਤੇ ਇੱਧਰ ਆਪਣੇ ਸਾਧੂ ਸਾਹਿਬ ਆ ਬਾਈ, ਇਹਨਾਂ ਦੇ ਲੜਕੇ ਦੀ ਸ਼ਾਦੀ ਹੋਈ ਹੈ ਤੇ ਆਪਾਂ ਹੀ ਰਿਸ਼ਤਾ ਕਰਾਇਆ ਮਾਸੀ ਦੀ ਦੋਹਤੀ ਦਾ।
ਤੇ ਇਹ ਆਪਣੇ ਸਾਧੂ ਸਾਹਿਬ ਜਿਨ੍ਹਾਂ ਦੇ ਲੜਕੇ ਨੂੰ ਆਪਾਂ ਰਿਸ਼ਤਾ ਕਰਾਇਆ, ਤਜਿੰਦਰ ਸਿੰਘ ਐਡਵੋਕੇਟ। ਤੇ ਇਹ ਆ ਬਾਈ ਕਨੇਡਾ ਤੋਂ, ਜੱਟ ਨੇ ਚਾਦਰਾਂ ਬੰਨਿਆ। ਲੋਕ ਕਹਿੰਦੇ ਆ ਨਾ ਵੀ ਕਨੇਡਾ ਜਾ ਕੇ ਪੰਜਾਬ ਭੁੱਲ ਜਾਣਗੇ, ਮੈਨੂੰ ਨਹੀਂ ਲੱਗਦਾ। ਬਾਈ ਨੂੰ ਬਹੁਤ ਚਿਰ ਹੋ ਗਿਆ ਕਨੇਡਾ ਗਏ ਨੂੰ, ਪਰ ਆਪਣਾ ਵਿਰਸਾ ਨਹੀਂ ਇਹਨੇ ਛੱਡਿਆ।
80 ਦਾ। ਤੁਸੀਂ 80 ਦੇ ਗਏ ਨਾ ਪਾਪਾ? 80 ਅਸੀਂ ਗਏ ਸੀ 93 ਚ।
ਤੁਸੀਂ ਕਿੰਨੇ ਤੋਂ ਕਦੋਂ ਗਏ ਸੀ ਬਾਈ ਜੀ?
93 ਚ।
93 ਕਨੇਡਾ।
ਹਾਂਜੀ, ਚਾਦਰ ਲਾਇਆ ਜੱਟ ਨੇ।
ਇਹ ਹੈਂ?
ਮੈਂ ਉਹਦਾ ਬੰਦਾ ਮੈਂ ਯਾਰ।
ਹਾਂ।
ਇਹ ਆ ਬਾਈ ਜੀ ਆਪਣੇ ਤੇਜਵਿੰਦਰ ਸਿੰਘ ਗੋਬਿੰਦਗੜ੍ਹ ਤੋਂ ਤੇ ਮੇਰੀ ਮਾਸੀ ਜੀ ਦੇ ਮੁੰਡਿਆਂ ਦੇ ਚਾਚੇ ਦੇ ਮੁੰਡੇ ਹਨਾ, ਤੇ ਬੜੇ ਸ਼ੌਕੀਨ ਆ, ਕਨੇਡਾ ਪੱਕੇ ਆ ਤੇ ਚਾਦਰਾਂ ਬੰਨ੍ਹਿਆ ਬਾਈ ਦਾ ਕਨੇਡਾ 'ਚ। ਲੋਕ ਕਹਿੰਦੇ ਕਿ ਪੰਜਾਬ ਨੂੰ ਭੁੱਲ ਜਾਣਗੇ ਲੋਕ ਵੀ ਕਨੇਡਾ ਜਾ ਕੇ, ਨਹੀਂ ਮੈਨੂੰ ਨਹੀਂ ਲੱਗਦਾ ਵੀ ਭੁੱਲ ਜਾਣਗੇ ਜਿਹੜੇ ਮੁੰਡੇ ਇੱਥੋਂ ਜਾ ਰਹੇ ਆਪਣੇ ਪੰਜਾਬ ਚੋਂ ਕਨੇਡਾ 'ਚ, ਤੇ ਪੰਜਾਬ ਤਾਂ ਉਹਨਾਂ ਦੇ ਦਿਲ 'ਚ ਹੀ ਵਸੂ ਸਾਰਿਆਂ ਦੇ। ਤੇ ਇੱਧਰ ਕਾਕਾ ਇਹ ਵਿਆਹ ਵਾਲਾ ਮੁੰਡਾ ਮੀਤੂ ਕਹਿ ਦਿੰਦੇ ਅਸੀਂ ਤਾਂ, ਊਂ ਪ੍ਰੀਤ ਇੰਦਰਾ ਕਾਕਾ ਜੀ ਦਾ ਨਾਂ, ਆਪਣੇ ਸਾਡੂ ਸਾਹਿਬ ਦਾ ਲੜਕਾ ਹੈ। ਇਹਨਾਂ ਨੂੰ ਆਪਾਂ ਰਿਸ਼ਤਾ ਕਰਾਇਆ ਆਪਣੀ ਮਾਸੀ ਦੀ ਦੋਹਤੀ ਦਾ ਗੋਬਿੰਦਗੜ੍ਹ ਤੋਂ। ਇਹ ਵੀ ਕਨੇਡਾ 'ਚ ਪੱਕੇ ਨੇ ਤੇ ਸਰਕਾਰੀ ਨੌਕਰੀ ਤੇ ਨੇ। ਤੇ ਪੂਰਾ ਕਿਵੇਂ ਵੱਸਦਾ ਪੰਜਾਬ ਦਿਲ 'ਚ? ਹਾਂ। ਤੇ ਇਹ ਬਾਈ ਜੀ ਆਪਣੇ ਜਗਜੀਤ ਆ, ਆਪਣੀ ਸਰਦਾਰਨੀ ਦੇ ਮਾਸੀ ਦੇ ਲੜਕੇ, ਸਾਲਾ ਸਾਹਿਬ, ਇਹ ਵੀ ਆਸਟ੍ਰੇਲੀਆ ਪੱਕੇ ਨੇ। ਤੇ ਇਹ ਭਤੀਜੇ ਨੇ ਆਪਣੀ ਸਰਦਾਰਨੀ ਦੇ। ਤੇ ਬਾਈ ਜਗਤਾਰ ਸਿੰਘ ਢਿੱਲੋਂ ਭਾਗੂ ਵਾਲੇ।
ਗੁਆਂਢੀ ਵੀ ਆਪਾਂ ਤਾਂ।
ਹਾਂ, ਤੇ ਲੈ ਫਿਰ ਇੱਕ ਬੋਲੀ ਸੁਣਾ ਦੇ। ਹੈਂ?
ਬੋਲੀ ਸੁਣਾ ਦਿੰਦੇ।
ਲੈ ਸੁਣਾ ਬੋਲੀ।
ਦੱਸੋ ਕਿਹੜੀ ਸੁਣਾਈਏ?
ਵਧੀਆ ਜਿਹੀ ਸੁਣਾ ਦੇ ਬਸ।
ਇਕੱਠੇ ਕਰਨਾ ਬੰਦੇ ਆਪਾਂ ਖਾਸੇ ਨਾਲ ਬਾਈ ਨੂੰ ਯਾਰ।
ਹੈਂ?
ਖਾਸੇ ਨਾਲ ਪੱਕਾ ਇਕੱਠੇ ਕਰਨਾ।
ਨਹੀਂ ਫਿਰ ਉੱਥੇ ਤਾਂ ਨਹੀਂ, ਇੱਥੇ ਚਲੋ ਹੁਣ ਆਪਾਂ ਪ੍ਰਾਹੁਣਾ ਗਾ, ਵੀ ਪ੍ਰਾਹੁਣੇ ਦਾ ਮਾਣ ਰੱਖ ਦਿੰਦੇ ਆ ਨਾ।
ਇੱਥੇ ਕੁਝ ਨਹੀਂ ਹੁੰਦਾ, ਸੁਣਾ ਦੇ। ਹਾਂ।
ਬਾਈ ਦੀ ਪੱਗ ਤੇ ਪਾ ਦਿੰਦੇ ਆ ਬੋਲੀ।
ਪਾ ਦੇ, ਪਾ ਦੇ।
ਪਾ ਦੇ, ਪਾ ਦੇ। ਕਹਿੰਦਾ, ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਮਿਲਾ ਕੇ, ਭਾਂਤ ਭਾਂਤ ਦੇ ਪਾਉਣਾ ਕੁੜਤੇ ਪੌਣੀ ਬਾਂਹ ਰਖਵਾ ਕੇ, ਤੂੰ ਮੇਰੇ ਮਨ ਲੱਗਿਆ ਯਾਰ ਤੁਰਦਾ ਹੁਲਾਰਾ ਖਾ ਕੇ, ਤੂੰ ਮੇਰੇ ਮਨ ਲੱਗਿਆ।
ਬਹੁਤ ਵਧੀਆ, ਬਹੁਤ ਵਧੀਆ। ਤੇ ਜੇ ਆਪਣਾ ਵਲੌਗ ਚੰਗਾ ਲੱਗਿਆ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਤੁਹਾਡਾ ਆਪਣਾ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਵਾਲੀ।
ਤੇ ਹੁਣ ਆਪਾਂ ਆ ਗਏ ਅੰਦਰ। ਇਹ ਬਾਈ ਜੀ ਮੁਖਪਾਲ ਦੇ ਕਨੇਡਾ ਤੋਂ ਭੈਣਾਂ ਜੀ ਉਹਨਾਂ ਦੀਆਂ, ਤੇ ਇਹ ਸਾਡੀ ਭੈਣ ਆ ਜੱਸੀ ਇੱਧਰਲੀ। ਤੇ ਇਹਨਾਂ ਨੂੰ ਐ ਵੀ ਬਾਈ ਜੀ ਭਿੰਦਰ ਪਤਾ ਨਹੀਂ ਫੋਟੋ ਖਿੱਚਦਾ, ਐ ਨਹੀਂ ਪਤਾ ਜੀ ਵੀਡੀਓ ਬਣਾ ਰਿਹਾ ਹਨਾ। ਤੇ ਉਸ ਪੋਜ਼ 'ਚ ਬੈਠੀਆਂ, ਫੋਟੋ ਵਾਲੇ ਪੋਜ਼ 'ਚ ਬੈਠੀਆਂ। ਤੇ ਇੱਧਰ ਇਹ ਸਾਰੇ ਕਨੇਡਾ ਤੋਂ ਆ ਤੇ ਭੈਣਾਂ ਬਾਈ ਮੁਖਪਾਲ ਦੀਆਂ ਇਹ। ਤੇ ਆਪਾਂ ਚੱਲਾਂਗੇ ਹੁਣ ਕੋਠੇ ਤੇ, ਬਾਈ ਮੁਖਪਾਲ ਭਾਣ ਦੋਹਤਾ ਸਾਡਾ। ਤੇ ਆਪਾਂ ਆ ਗਏ ਸਰਦਾਰ ਦੇ ਕੋਠੇ ਤੇ, ਸਾਰਾ ਦਿਖਾਵਾਂਗੇ।
ਦੋਸਤੋ, ਗੋਬਿੰਦਗੜ੍ਹ।
ਇੱਧਰ
ਇੱਥੇ ਮੇਰੀ ਭਾਂਜੀ ਮਤਲਬ ਮਾਸੀ ਜੀ ਦੀ ਦੋਹਤੀ ਦਾ ਰਿਸ਼ਤਾ ਕਰਾਇਆ ਸੀ ਆਪਾਂ ਬਠਿੰਡੇ, ਮੇਰੇ ਸਾਢੂ ਸਾਹਿਬ ਦੇ ਲੜਕੇ ਨੂੰ।
ਹਨਾ
ਤੇ ਆਪਣੇ ਇਹ ਜੀਜਾ ਜੀ ਆ, ਮਾਸੀ ਦੇ ਜਵਾਈ, ਇਹਨਾਂ ਦੀ ਲੜਕੀ ਦੇ ਆਪਾਂ ਰਿਸ਼ਤਾ ਕਰਾਇਆ ਤੇ ਇਹ ਆਪਣਾ ਭਾਣਜਾ ਏਕਮ। ਤੇ ਸਾਰਾ ਇਹਨਾਂ ਦਾ ਮੰਨ ਲਾ ਇਹ ਜ਼ਮੀਨ ਹੈ ਜਿਹੜੀ ਸਾਰੀ ਇਹਨਾਂ ਦੀ ਹੈ ਤੇ ਆਪਣਾ ਸਾਢੂ ਸਾਹਿਬ ਦੇ ਲੜਕੇ ਨੂੰ ਆਪਾਂ ਕਰਾਇਆ ਰਿਸ਼ਤਾ, ਭਾਣਜੀ ਦਾ, ਮੰਨ ਲਾ ਮਾਸੀ ਦੀ ਦੋਹਤੀ ਦਾ। ਤੇ ਇਹ ਬਾਈ ਮੁਖਪਾਲ ਸਿੰਘ ਹੈ ਗੋਬਿੰਦਗੜ੍ਹ ਤੋਂ, ਲੜਕੀ ਦੇ ਸਿਮਰਨ ਆ ਜਿਹੜੀ ਸਾਡੀ ਲੜਕੀ ਜਿਹਦਾ ਆਪਾਂ ਰਿਸ਼ਤਾ ਕਰਾਇਆ, ਉਹਦਾ ਇਹ ਘਰ। ਅੱਜ ਅਸੀਂ ਇੱਥੇ ਮਿਲਣੀ ਕਰਨ ਆਏ ਹਾਂ ਗੋਬਿੰਦਗੜ੍ਹ, ਕੱਲ੍ਹ ਕਰੀ ਸੀ ਬਠਿੰਡੇ। ਤੇ ਬਾਈ ਤਜਿੰਦਰ ਸਿੰਘ ਜਿਹੜੇ ਮੇਰੇ ਸਾਢੂ ਸਾਹਿਬ ਆ, ਇਹ ਬਠਿੰਡੇ ਦੇ ਪ੍ਰਸਿੱਧ ਵਕੀਲ ਹੈ ਤੇ ਆਪਣੇ ਇਹਨਾਂ ਦਾ ਕਲਿਆਣ ਸੁੱਖਾ ਪਿੰਡ ਆ। ਤੇ ਜਿਹੜੀ ਮੇਰੀ ਸਾਲੀ ਹੈ ਉਹ ਸਰਬਜੀਤ ਕੌਰ ਬਠਿੰਡੇ ਦੇ ਦੇਸਰਾਜ ਸਕੂਲ 'ਚ ਲੈਕਚਰਾਰ ਹੈ। ਤੇ ਅੱਜ ਦੇਖ ਲਓ, ਵਿਊ ਦਿਖਾਉਣੇ ਤੁਹਾਨੂੰ, ਬਹੁਤ ਸੋਹਣਾ ਵਿਊ ਹੈ। ਇਹ ਇੱਧਰ ਆਪਣੇ ਹੇਚੇ ਦੇ ਚਾਚੇ ਇੱਕ ਹੈ ਮੁਖਪਾਲ ਦੇ ਦਾ ਘਰ। ਤੇ ਇਹ ਜ਼ਮੀਨ ਆ ਅਬੋਹਰ ਰੋਡ ਤੇ ਜਮਾਂ, ਇਹ ਮੰਨ ਲਾ ਅਬੋਹਰ ਦੇ ਨੇੜੇ ਨੇ, ਗੋਬਿੰਦਗੜ੍ਹ ਦੇ ਪੁਲ ਨਹੀਂ ਜਿਹੜਾ ਆ ਜਾਂਦਾ, ਉੱਥੇ ਆ ਇਹ ਮਕਾਨ। ਇੱਧਰ ਤੁਹਾਨੂੰ ਸੜਕ ਦਿਖਾਉਣੇ, ਸੜਕ ਦਾ ਵਿਊ, ਭੱਠਾ ਇੱਧਰ, ਭੱਠੇ ਦੇ ਸਾਹਮਣੇ ਘਰ ਹੈ ਅਬੋਹਰ ਦੇ ਜਮਾਂ ਨੇੜੇ ਜਾ ਵੜਿਆ ਅਬੋਹਰ ਇਹ।
ਹਾਂਜੀ, ਅੱਧਾ ਕਿਲੋਮੀਟਰ।
ਹੈਂ?
ਅੱਧਾ ਕਿਲੋਮੀਟਰ।
ਅੱਧਾ ਕਿਲੋਮੀਟਰ। ਤੇ ਬਾਈ ਜੀ ਨੇ ਬਹੁਤ ਪ੍ਰਬੰਧ ਕਰਿਆ। ਤੇ ਇਹ ਲੜਕਾ ਜਿਹੜਾ ਆਪਾਂ, ਜਿਹੜਾ ਆਪਣੀ ਦੋਹਤੀ ਦਾ, ਭਾਣਜੀ ਦਾ ਰਿਸ਼ਤਾ ਕਰਵਾਇਆ, ਇਹ ਲੜਕਾ ਪ੍ਰੀਤ ਇੰਦਰਪਾਲ ਸਿੰਘ, ਇਹ ਕੈਨੇਡਾ ਪੱਕੇ ਨੇ ਤੇ ਮੇਰੀ ਸਾਢੂ ਦਾ ਲੜਕਾ ਇਹ। ਤੇ ਲੜਕੀ ਸਿਮਰਨ, ਇਹ ਮੇਰੀ ਭਾਣਜੀ ਹੈ, ਮਾਸੀ ਦੀ ਦੋਹਤੀ। ਤੇ ਬਾਈ ਜੀ ਨੇ ਵੀ ਖੁੱਲ੍ਹ ਕੇ ਪੈਸੇ ਲਾਏ ਆ, ਹਨਾ। ਤੇ ਆਪਣਾ ਬਲੌਗ ਚੰਗਾ ਲੱਗਿਆ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਦਿਖਾਉਣੇ ਆ ਨਾ ਸਾਰਾ ਵਿਊ। ਤੁਹਾਨੂੰ ਕੋਲੇ ਜਾ ਕੇ ਵੀ ਆਪਾਂ ਵੀਡੀਓ ਬਣਾ ਲਈ ਨਾ, ਫਿਰ ਸੰਗਣ ਜਿਹੇ ਲੱਗ ਜਾਂਦੇ ਸਾਰੇ। ਬਣਾਈ ਆ ਵੈਸੇ, ਕਿਸੇ ਨੂੰ ਫੜਾਇਆ ਸੀ ਮੋਬਾਈਲ, ਉਹਨਾਂ ਨੇ ਬਣਾ ਕੇ ਦਿੱਤੀ ਹੈ ਮੈਨੂੰ। ਤੇ ਆਪਾਂ ਬਲੌਗ ਸਾਰਾ ਪਾਵਾਂਗੇ ਨਾ। ਬਲੌਗ ਚੰਗਾ ਲੱਗਿਆ ਜ਼ਰੂਰ ਕਰਿਓ, ਕਿਵੇਂ ਆ। ਤੇ ਇੱਕ ਵਾਰੀ ਫੇਰ ਦਿਖਾਵਾਂ, ਇਹ ਆਪਾਂ ਗੋਬਿੰਦਗੜ੍ਹ ਖੜ੍ਹੇ ਆ, ਅਬੋਹਰ ਦੇ ਲਾਗੇ ਜਮਾਂ, ਅਬੋਹਰ ਦੇ ਵਿੱਚ ਹੀ ਆ ਗਿਆ ਇਹ ਜਿਹੜਾ ਇਹ ਮਕਾਨ ਆ। ਪਿੰਡ ਇੱਧਰ ਰਹਿ ਗਿਆ, ਇੱਧਰਲੀ ਸਾਈਡ ਜਿੱਧਰ ਮੇਰੀ ਉਂਗਲ ਆ, ਇੱਧਰ ਹੀ ਆ ਨਾ? ਹਾਂ, ਇੱਧਰ ਪਿੰਡ ਰਹਿ ਗਿਆ।
ਉਹ ਆਊਟਲੈਟ ਹੈ ਆਪਣੇ ਭਤੀਜੇ ਦਾ।
ਹੈਂ?
ਆਊਟਲੈਟ।
ਉਹ ਆਊਟਲੈਟ ਉਹ ਇਹਨਾਂ ਦੇ ਭਤੀਜੇ ਦਾ।
ਆਊਟਲੈਟ।
ਹਾਂ। ਤੇ ਸਾਰੀ ਜ਼ਮੀਨ ਇਹ ਬਾਈ ਦੀ ਹੈ, ਬਹੁਤ ਮਹਿੰਗੀ ਜ਼ਮੀਨ ਹੈ। ਤੇ ਬਾਗ ਲੱਗੇ ਇੱਧਰ ਬਾਈ ਦਾ ਕੇਨੂਆਂ ਦਾ। ਹੋਰ ਚਲੋ ਦਿਖਾਉਣੇ ਆ ਹੋਰ ਚੀਜ਼। ਚਲੀਏ।
ਆਹ ਜੀਜਾ ਜੀ ਦੇ ਭਾਣਜੇ ਬੱਚੇ ਮੈਨੂੰ ਵਿਚੋਲਾ ਹੀ ਸਮਝੀ ਬੈਠੇ ਵੀ ਵਿਆਹ ਹੀ ਕਰਵਾਉਂਦਾ ਇਹ ਲੋਕਾਂ ਦੇ। ਐ ਨਹੀਂ ਪਤਾ ਵੀ RUPINDER SINGHCHAUHAN ਜੱਦੀ ਸਰਦਾਰ ਆ ਜੱਸੀ ਪੌ ਵਾਲੀ ਦਾ।
ਲਓ ਜੀ,
ਤੇ ਇਹਨਾਂ ਨੂੰ ਜਵਾਕਾਂ ਨੂੰ ਆਂਹਦੇ ਵੀ ਆ ਕਿ
ਇਹ ਮੂੰਹ ਦੂਜੇ ਪਾਸੇ ਕਰ ਜਾਂਦਾ ਫਿਰ।
ਕਹਿੰਦੀ, "ਮਾਮਾ ਜੀ, ਇਹ ਰਿਸ਼ਤਾ ਕਰਾ ਦਿਓ ਕਿ ਇੱਧਰਲੇ ਮੁੰਡੇ ਨੂੰ।"
ਇਹਦਾ ਲਾਂਭਾ ਲਾਤਾ ਮੈਂ। ਅੱਗੇ ਇਹ ਸ਼ਗਨ ਵੇਲੇ ਕਹਿੰਦਾ ਮੈਂ ਕਿ ਤੂੰ ਬਲੌਗ ਨਹੀਂ ਬਣਾਇਆ।
ਇਹ ਆਪਣੇ ਬੱਚੇ ਆ, ਚੌੜ ਕਰੀ ਜਾਂਦੇ ਆ, ਬਹੁਤ ਪਿਆਰ ਕਰਦੇ ਆਪਾਂ ਨੂੰ।
ਕਿਵੇਂ?
ਬਾਈ ਮੁਖਪਾਲ ਦੇ ਭਾਣਜਾ ਭਾਣਜੀਆਂ, ਮੀਤੂ ਆਪਣਾ ਮੁੰਡਾ, ਜਿਹਦਾ ਸਾਲੀ ਦਾ ਮੁੰਡਾ, ਜਿਹਦਾ ਆਪਾਂ ਰਿਸ਼ਤਾ ਕਰਾਇਆ।
ਚੱਲ।
ਮਾਸੀ ਦੀ ਦੋਹਤੀ ਦਾ, ਸਾਹਮਣੇ ਬੈਠੇ ਨੇ।
ਹਾਂ।
ਇਹ ਵੀ ਬਲੌਗ ਚਲਾਉਣੀ ਆਪਾਂ।
ਤੇ ਉਹ ਦਾ ਲੜਕਾ।
ਇਹ ਸਾਰਾ ਕੁਝ ਹੀ ਆਊ। ਫੇਰ
ਪਿੰਡ ਦਾ ਨਾਮ ਹੀ ਲੈ ਦਿਓ, ਆਪਾਂ ਤੇ ਬੈਠੇ ਹਾਂ।
ਕੋਈ ਨਹੀਂ, ਉਹ ਤਾਂ ਮੈਂ ਆਪੇ ਐਡਿਟ ਕਰ ਦੂੰ ਬਾਅਦ ਚ।
ਕਾਂਥੇ ਵਾਲਾ ਮੁੰਡਾ ਜਗਤਾਰ ਸਿੰਘ ਢਿੱਲੋਂ ਦਾ।
ਇਸੇ ਕੰਮ ਤੇ ਹੀ ਆ ਮੈਂ ਜਾ ਕੇ।